ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ 1/1/16 ਤੋਂ 30/6/21 ਤੱਕ Retire ਹੋਣ ਵਾਲੇ ਪੈਨਸ਼ਨਰਾਂ ਨੂੰ ਅਰਨਡ ਲੀਵ ਦੇ ਬਕਾਏ ਦੀ ਇੱਕ ਵੀ ਕਿਸ਼ਤ ਨਾ ਦਿੱਤੇ ਜਾਣ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਸਰਕਾਰ ਨੇ ਮਿਤੀ 18/2/2025 ਦੇ ਬਕਾਏ ਸੰਬੰਧੀ ਕੀਤੇ ਨੋਟੀਫਿਕੇਸ਼ਨ ਵਿੱਚ 1/1/16 ਤੋਂ 30/6/2021 ਤੱਕ Retire ਹੋਏ ਪੈਨਸ਼ਨਰਾਂ ਨੂੰ ਅਰਨਡ ਲੀਵ ਯਾਨੀ ਕਮਾਈ ਛੁੱਟੀ ਦਾ ਬਕਾਇਆ ਬਰਾਬਰ ਚਾਰ ਕਿਸ਼ਤਾਂ ਵਿੱਚ ਦੇਣ ਦਾ ਵਾਅਦਾ ਕੀਤਾ ਸੀ, ਯਾਨੀ ਲਿਖਿਆ ਗਿਆ ਸੀ, ਜਿਸ ਦੀ ਕਿ ਪਹਿਲੀ ਕਿਸ਼ਤ ਅਪ੍ਰੈਲ 2025 ਵਿੱਚ ਦਿੱਤੀ ਜਾਣੀ ਸੀ। ਪਰੰਤੂ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹਨਾਂ ਪੈਨਸ਼ਨਰਾਂ ਨੂੰ ਅਰਨਡ ਲੀਵ ਦਾ ਅਜੇ ਤੱਕ ਇੱਕ ਵੀ ਪੈਸਾ ਨਸੀਬ ਨਹੀਂ ਹੋਇਆ। ਇਸ ਤੋਂ ਇਲਾਵਾ ਇਸ ਦੇ ਬਿੱਲ ਜੋ ਕਿ ਪਹਿਲਾਂ IHRMS portal ਉੱਪਰ ਬਣਾਏ ਜਾਣੇ ਸਨ, ਪਰ ਉਹ ਪੋਰਟਲ ਸਰਕਾਰ ਨੇ ਅਜੇ ਤੱਕ ਖੋਲ੍ਹਿਆ ਹੀ ਨਹੀਂ, ਬਲਕਿ ਹੁਣ ਇਹ ਬਿੱਲ IFMS ਰਾਹੀਂ ਬਣਾਉਣ ਦੇ ਹੁਕਮ ਚਾੜ੍ਹ ਦਿੱਤੇ ਗਏ ਹਨ। ਇਸ ਤੋਂ ਇਲਾਵਾ ਪਤਾ ਨਹੀਂ ਸਰਕਾਰ ਨੇ ਵਿੱਤੀ ਸੰਕਟ ਕਰਕੇ ਜਾਂ ਫਿਰ ਕਿਸੇ ਹੋਰ ਕਾਰਨ ਕਰਕੇ ਇਹ ਬਿੱਲ ਕੈਸ਼ ਕਰਾਉਣ ਦੇ ਖਜ਼ਾਨੇ ਨੂੰ ਜ਼ਬਾਨੀ ਹੁਕਮਾਂ ਰਾਹੀਂ ਰੋਕ ਲਗਾ ਦਿੱਤੀ ਹੈ, ਜਿਸ ਕਰਕੇ 1/1/16 ਤੋਂ 30/6/2021 ਤੱਕ Retire ਹੋਏ ਪੈਨਸ਼ਨਰਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਉਹਨਾਂ ਨੂੰ ਵਿੱਤੀ ਨੁਕਸਾਨ ਤੇ ਮਾਨਸਿਕ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਮੁੱਦੇ ਸੰਬੰਧੀ ਕੀ ਕਹਿਣਾ ਹੈ ਪੈਨਸ਼ਨਰਾਂ ਦੇ ਲੀਡਰਾਂ ਦਾ। ਲਿਖਿਆ ਹੈ, ਕਿਹਾ ਗਿਆ ਹੈ, ਪੈਨਸ਼ਨਰਾਂ ਨੂੰ ਅਜੇ ਤੱਕ ਨਹੀਂ ਮਿਲਿਆ ਛੁੱਟੀਆਂ ਦੇ ਸੋਧੇ ਹੋਏ ਪੈਮਾਨੇ ਅਨੁਸਾਰ ਵਿੱਤੀ ਲਾਭ। ਅਪ੍ਰੈਲ 'ਚ ਜਾਰੀ ਹੋਣੀ ਸੀ ਪਹਿਲੀ ਕਿਸ਼ਤ, ਪਰ ਹੁਣ ਪੈਸਾ ਜਾਰੀ ਕਰਨ ਤੇ ਲਗਾਈ ਰੋਕ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਪੈਨਸ਼ਨਰਾਂ ਨੂੰ ਛੁੱਟੀਆਂ ਦੇ ਸੋਧੇ ਹੋਏ ਪੈਮਾਨੇ ਰਿਵਾਈਜ਼ਡ ਲੀਵ ਇਨਕੈਸ਼ਮੈਂਟ ਤਹਿਤ ਬਣਦਾ ਵਿੱਤੀ ਲਾਭ ਦੇਣ ਦਾ ਵਾਅਦਾ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ, ਜਿਸ ਕਾਰਨ ਪੈਨਸ਼ਨਰਾਂ 'ਚ ਰੋਸ ਪਾਇਆ ਜਾ ਰਿਹਾ ਹੈ। ਇਸ ਸੰਬੰਧੀ Punjab Government Pensioner Welfare Association Bathinda ਦੇ ਪ੍ਰਧਾਨ ਦਰਸ਼ਨ ਸਿੰਘ ਮੌੜ ਤੇ ਜਨਰਲ ਸਕੱਤਰ ਪ੍ਰਿੰਸੀਪਲ ਰਣਜੀਤ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਇਸੇ ਵਰ੍ਹੇ ਦੀ 18 ਫਰਵਰੀ ਨੂੰ ਇੱਕ ਪੱਤਰ ਜਾਰੀ ਕੀਤਾ ਸੀ ਕਿ 1 ਜਨਵਰੀ 2016 ਤੋਂ 30 ਜੂਨ 2021 ਤੱਕ ਦੇ ਸਮੇਂ ਦੌਰਾਨ ਸੇਵਾ ਮੁਕਤ ਹੋਏ ਪੈਨਸ਼ਨਰਾਂ ਨੂੰ ਛੇਵੇਂ ਤਨਖਾਹ ਕਮਿਸ਼ਨ ਮੁਤਾਬਕ ਛੁੱਟੀਆਂ ਦੇ ਸੋਧੇ ਹੋਏ ਪੈਮਾਨੇ ਅਨੁਸਾਰ ਛੁੱਟੀਆਂ ਦਾ ਬਣਦਾ ਵਿੱਤੀ ਲਾਭ ਦਿੱਤਾ ਜਾਵੇਗਾ, ਜਿਸ ਦੀ ਕਿ ਪਹਿਲੀ ਕਿਸ਼ਤ ਬੀਤੇ ਅਪ੍ਰੈਲ ਮਹੀਨੇ ਵਿੱਚ ਜਾਰੀ ਕਰਨ ਦਾ ਵਾਅਦਾ ਕੀਤਾ ਸੀ, ਪਰ ਅਜੇ ਤੱਕ ਕੋਈ ਪੈਸਾ ਨਹੀਂ ਦਿੱਤਾ ਗਿਆ। ਉਹਨਾਂ ਦੱਸਿਆ ਕਿ ਇਹ ਵਿੱਤੀ ਲਾਭ ਲੈਣ ਲਈ ਸਰਕਾਰ ਦੇ ਹੁਕਮਾਂ ਅਨੁਸਾਰ IHRMS ਪੋਰਟਲ ਉੱਪਰ ਬਿੱਲ ਬਣਾਏ ਜਾਣੇ ਸਨ, ਪਰ ਅਜੇ ਤੱਕ ਸਰਕਾਰ ਨੇ ਇਹ ਪੋਰਟਲ ਨਹੀਂ ਖੋਲ੍ਹਿਆ, ਜਦਕਿ ਹੁਣ ਇਹ ਬਿੱਲ IFMS ਰਾਹੀਂ ਬਣਾਉਣ ਦੇ ਹੁਕਮ ਝਾੜ ਦਿੱਤੇ ਗਏ ਹਨ। ਤੇ ਜਦੋਂ ਬਿੱਲ ਖਜ਼ਾਨਾ ਦਫ਼ਤਰ ਜਮ੍ਹਾਂ ਕਰਵਾਏ ਗਏ ਤਾਂ ਅੱਗਿਓਂ ਖਜ਼ਾਨਾ ਦਫ਼ਤਰ ਦੇ ਅਧਿਕਾਰੀਆਂ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਸੂਬਾ ਸਰਕਾਰ ਨੇ ਇਹ ਲਾਭ ਰਕਮ ਦੇਣਾ ਬੰਦ ਕਰ ਦਿੱਤਾ ਹੈ, ਯਾਨੀ ਕਿ ਜ਼ਬਾਨੀ ਹੁਕਮਾਂ ਦੇ ਅਨੁਸਾਰ ਇਹਦੇ ਉੱਤੇ ਕੋਈ ਰੋਕ ਲਗਾਈ ਹੋਈ ਹੈ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਸਾਲ 2021 ਚ ਮਿਲਣ ਵਾਲੇ ਇਸ ਲਾਭ ਨੂੰ ਹੋਰ ਲਟਕਾਉਣ ਦੀ ਬਜਾਏ ਤੁਰੰਤ ਦਿੱਤਾ ਜਾਵੇ। ਇਸ ਮੌਕੇ ਸੀਨੀਅਰ ਉਪ ਪ੍ਰਧਾਨ ਹਰਜਸ ਸਿੰਘ ਬਰਾੜ, ਖਜ਼ਾਨਚੀ ਬਲਦੇਵ ਸਿੰਘ, ਲੇਖਾਕਾਰ ਆਤਮਾ ਰਾਮ ਤੇ ਪ੍ਰੈਸ ਸਕੱਤਰ ਹਰਮੰਦਰ ਸਿੰਘ ਦੌਲਾ ਆਦਿ ਮੌਜੂਦ ਸਨ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਸਰਕਾਰ ਕਦੋਂ ਪੈਨਸ਼ਨਾਂ ਦੀ ਅਰਨਡ ਲੀਵ ਦਾ ਸੋਧਿਆ ਹੋਇਆ ਜੋ ਬਕਾਇਆ ਹੈ ਜਾਰੀ ਕਰਕੇ ਉਹਨਾਂ ਦੀ ਇਸ ਹੱਕੀ ਮੰਗ ਨੂੰ ਪੂਰਾ ਕਰਦੇ ਹੋਏ ਉਹਨਾਂ ਨੂੰ ਕਦੋਂ ਵਿੱਤੀ ਨੁਕਸਾਨ ਤੇ ਮਾਨਸਿਕ ਪਰੇਸ਼ਾਨੀ ਤੋਂ ਬਚਾਉਂਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।